ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅਮਰੀਕਾ ਜਿਹੜਾ ਸਭ ਤੋਂ ਵੱਡੀ ਮਹਾਸ਼ਕਤੀ ਹੈ, ਉਹ ਮਹਿਸੂਸ ਕਰਦਾਗਾ ਕਿ ਸਿੱਖਾਂ ਦਾ ਜਿਹੜਾ ਮਾਨ ਸਤਿਕਾਰ ਦੁਨੀਆ ਦੇ ਵਿੱਚ ਉਹ ਬਰਕਰਾਰ ਰਹਿਣਾ ਚਾਹੀਦਾ ਤੇ ਉਹਨਾਂ ਦਾ ਮਾਨ ਸਨਮਾਨ ਉਹਨਾਂ ਮੁਤਾਬਕ ਮਿਲਣਾ ਚਾਹੀਦਾ। ਇਹਦੇ ਲਈ ਅਮਰੀਕਾ ਦੇ ਵਿੱਚ ਇੱਕ ਕਿਹੜਾ ਬਿੱਲ ਹੈ ਜਿਹੜਾ ਪਾਸ ਕੀਤਾ ਗਿਆ ਹੈਗਾ ਸਪੈਸ਼ਲ ਸਿੱਖਾਂ ਦੇ ਲਈ? ਉਹ ਕਿਹੜਾ ਬਿੱਲ ਹੈਗਾ ਜਿਹੜਾ ਪਹਿਲੀ ਦਫਾ ਇੱਕ ਪਿਰਤ ਪਾਈ ਗਈ ਹੈ ਕਿ ਬਿੱਲ ਪਾਸ ਹੋਣ ਤੋਂ ਪਹਿਲਾਂ ਬੀਬੀ ਸਰਨ ਕੌਰ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਤੇ ਸਾਰਾ ਮਤਲਬ ਮੈਂਬਰ ਨੇ ਜਿਹੜੇ ਉਹ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਨੇ, ਅਰਦਾਸ ਕਰਕੇ ਉਦੋਂ ਬਾਅਦ ਬਿੱਲ ਪੇਸ਼ ਕੀਤਾ ਜਾਂਦਾ ਤੇ ਪਾਸ ਕੀਤਾ ਜਾਂਦਾ ਹੈ। ਇਹ ਜਿਹੜਾ ਬਿੱਲ ਹੈਗਾ, ਇਹ ਕਿਉਂ ਲੈ ਕੇ ਆਉਣ ਦੀ ਲੋੜ ਪਈ? ਕਿਉਂ ਮਹਿਸੂਸ ਕੀਤਾ ਅਮਰੀਕਾ ਨੇ ਕਿ ਇਹ ਬਿੱਲ ਹੈ ਜਿਹੜਾ ਇਹ ਲੈ ਕੇ ਆਂਦਾ ਜਾਵੇ ਤੇ ਇਹ ਬਿੱਲ ਨੂੰ ਪਾਸ ਕਰਾਇਆ ਜਾਵੇ? ਇਸ ਬਿੱਲ ਬਾਰੇ ਆਪਾਂ ਕਰਦੇ ਹਾਂ ਚਰਚਾ। ਪੂਰੀ ਵੀਡੀਓ ਨੂੰ ਸਕਿਪ ਨਹੀਂ ਕਰਨਾ ਦੋਸਤੋ, ਵੀਡੀਓ ਦੇ ਵਿੱਚ ਬਣੇ ਰਹਿਣਾ ਕਿਉਂਕਿ ਇਹ ਇੱਕ ਬਹੁਤ ਹੀ ਮਹੱਤਵਪੂਰਨ ਵੀਡੀਓ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੈਗਾ ਕਿ ਜਿਹੜਾ ਨਵੰਬਰ 11, 2011 ਦੇ ਵਿੱਚ ਉੱਥੇ ਟਾਵਰਾਂ ਦੇ ਉੱਪਰ ਜਿਹੜੇ ਹਮਲੇ ਹੋਏ ਸੀਗੇ, ਜਹਾਜ਼ ਜਿਹੜੇ ਟਕਰਾ ਕੇ ਉੱਥੇ ਹਮਲੇ ਕੀਤੇ ਗਏ ਸੀ। ਉਸ ਤੋਂ ਬਾਅਦ ਜਿਹੜੇ ਅਮਰੀਕਨ ਲੋਕ ਸੀਗੇ, ਉਹਨਾਂ ਨੇ ਨਸਲੀ ਹਮਲੇ ਸਿੱਖਾਂ ਦੇ ਉੱਪਰ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਨੂੰ ਭੁਲੇਖਾ ਪੈ ਰਿਹਾ ਸੀਗਾ ਕਿ ਜਿਹੜੇ ਮੁਸਲਮਾਨ ਪੱਗ ਬੰਨ੍ਹਦੇ ਨੇ ਤੇ ਸਿੱਖਾਂ ਨੂੰ ਉਹ ਇਹੀ ਭੁਲੇਖਾ ਖਾ ਕੇ ਇਸ ਕਾਰਨ ਕਰਕੇ ਉਹਨਾਂ ਤੇ ਹਮਲਾ ਕਰ ਦਿੰਦੇ ਸੀਗੇ। ਉਸ ਤੋਂ ਬਾਅਦ ਦੋਸਤੋ, ਇੱਕ ਆਪਣਾ ਬਲਬੀਰ ਸਿੰਘ ਸੋਢੀ ਸ਼ਹੀਦ ਹੋ ਗਿਆ ਸੀਗਾ ਉੱਥੇ ਨਸਲੀ ਹਮਲੇ ਦੇ ਵਿੱਚ ਤੇ ਇੱਕ ਗੁਰਦੁਆਰਾ ਸਾਹਿਬ ਦੇ ਉੱਪਰ ਵੀ ਨਸਲੀ ਹਮਲਾ ਹੋਇਆ ਸੀ, ਜਿਹਦੇ 'ਚ 6 ਸਿੱਖ ਸ਼ਹੀਦ ਹੋ ਗਏ ਸੀਗੇ। ਸੋ ਦੋਸਤੋ, ਹੁਣ ਇਹ ਇੱਕ ਜਿਹੜਾ ਬਿੱਲ ਹੈਗਾ, 21 ਫਰਵਰੀ 2024 ਦਿਨ ਬੁੱਧਵਾਰ ਨੂੰ ਜਿਹੜਾ ਬਿੱਲ ਹੈਗਾ ਉਹ ਪਾਸ ਕੀਤਾ ਗਿਆ ਹੈਗਾ। ਜਿਹੜਾ ਬਿੱਲ ਦਾ ਨੰਬਰ ਹੈ SR 8679, ਇਸ ਨੰਬਰ ਦਾ ਬਿੱਲ ਹੈ ਜਿਹੜਾ ਉਹ ਪਾਸ ਕੀਤਾ ਗਿਆ। ਇਸ ਬਿੱਲ ਦੇ ਵਿੱਚ ਦੋਸਤੋ ਕੀ ਹੈਗਾ? ਇਹ ਜਿਹੜਾ ਬਿੱਲ ਹੈਗਾ, ਇਸ ਬਿੱਲ ਨੂੰ ਜਿਹੜੇ ਲੈ ਕੇ ਆਏ ਮਨਕਾ ਢੀਂਗਰਾ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ ਤੇ ਬੀਬੀ ਸਰਨ ਕੌਰ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਤੇ ਅਰਦਾਸ ਕਰਕੇ ਜਿਹੜਾ ਬਿੱਲ ਹੈ ਉਹ ਪੇਸ਼, ਯਾਨੀ ਬਿੱਲ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੁੰਦੀ ਹੈ। ਜਦੋਂ ਕਿ ਸਾਡੇ ਪੰਜਾਬ ਤੇ ਸਾਡੇ ਦੇਸ਼ ਦੇ ਵਿੱਚ ਵੀ ਅੱਜ ਤੱਕ ਇਹ ਪਿਰਤ ਨਹੀਂ ਪਾਈ ਗਈ ਕਿ ਅਰਦਾਸ ਕਰਕੇ ਜਿਹੜਾ ਲੋਕ ਸਭਾ ਜਾਂ ਵਿਧਾਨ ਸਭਾ ਦੀ ਕਾਰਵਾਈ ਕਦੇ ਸ਼ੁਰੂ ਕੀਤੀ ਹੋਵੇ। ਅੱਜ ਤੱਕ ਸਾਡੇ ਲੋਕ, ਸਾਡੀਆਂ ਸਰਕਾਰਾਂ ਇਸ ਪਾਸੇ ਕਦਮ ਨਹੀਂ ਚੁੱਕ ਸਕੀਆਂ, ਜਦੋਂ ਕਿ ਅਮਰੀਕਾ ਨੇ ਇਸ ਤਰ੍ਹਾਂ ਦੀ ਇੱਕ ਪਿਰਤ ਪਾਈ ਆ, ਕਿਉਂਕਿ ਇਹ ਤੋਂ ਪਹਿਲਾਂ ਤੁਹਾਨੂੰ ਪਤਾ ਵਾਈਟ ਹਾਊਸ ਦੇ ਵਿੱਚ ਵੀ ਸਾਡੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ ਗਈ ਸੀਗੀ। ਵਾਈਟ ਹਾਊਸ 'ਚ ਅਰਦਾਸ ਹੋਣੀ ਵੀ ਬਹੁਤ ਵੱਡੀ ਗੱਲ ਸੀ। ਸੋ ਦੋਸਤੋ, ਗੱਲ ਕਰਦੇ ਹਾਂ ਬਿੱਲ ਦੀ। ਇਸ ਬਿੱਲ ਦੇ ਵਿੱਚ ਸਿੱਖਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਅਚੀਵਮੈਂਟ ਨੇ, ਉਹਨਾਂ ਦਾ ਮਤਲਬ ਜ਼ਿਕਰ ਕੀਤਾ ਗਿਆ ਗਾ। ਜਿਵੇਂ ਮਤਲਬ ਜਦੋਂ ਕਰੋਨਾ ਦੇ ਦੌਰਾਨ 28,000 ਪ੍ਰਾਣੀਆਂ ਨੂੰ ਲੰਗਰ ਛਕਾਉਣ ਦੇ ਲਈ ਸਰਕਾਰ ਵੱਲੋਂ ਮੰਗ ਕੀਤੀ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸਿੱਖਾਂ ਤੋਂ। ਤੇ ਉਸ ਤੋਂ ਇਲਾਵਾ ਦੋਸਤੋ, ਜਿੰਨੀਆਂ ਅਮਰੀਕਾ ਦੇ ਵਿੱਚ ਪ੍ਰਾਪਤੀਆਂ ਨੇ ਸਿੱਖਾਂ ਦੀਆਂ, ਉਹਨਾਂ ਦਾ ਜ਼ਿਕਰ ਕੀਤਾ ਗਿਆ ਗਾ। ਤੇ ਇਹਦੇ ਵਿੱਚ ਦੋਸਤੋ, ਜਿਹੜੇ ਡੈਮੋਕ੍ਰੈਟਿਕ ਤੇ ਰਿਪਬਲਿਕਨ ਸੈਨੇਟਰ ਦੋਨੋਂ ਪਾਰਟੀਆਂ ਦੇ ਹਾਜ਼ਰ ਹੋਏ, ਦੋਨਾਂ ਨੇ ਇਹਦੇ ਵਿੱਚ ਆਪਣੀ ਵੋਟ ਪਾਈ। ਤੇ ਦੋਸਤੋ, ਜਿਹੜਾ ਇਹ ਇਸ ਤੋਂ ਬਾਅਦ ਹੁਣ ਸਿੱਖਾਂ ਦੀ ਜਿਹੜੀ ਵੱਖਰੀ ਪਛਾਣ ਹੈ, ਉਹਨੂੰ ਉਹਨਾਂ ਨੇ ਇੱਕ ਤਰ੍ਹਾਂ ਦੀ ਮਾਨਤਾ ਦਿੱਤੀ ਹੈ ਕਿ ਜਿਹੜੇ ਸਿੱਖ ਟਰਬਨ ਬੰਨ੍ਹਦੇ ਨੇ, ਪੱਗ ਬੰਨ੍ਹਦੇ ਨੇ ਤੇ ਦਾੜ੍ਹਾ ਪ੍ਰਕਾਸ਼, ਇਹ ਜਿਹੜਾ ਸਿੱਖਾਂ ਦਾ ਸਰੂਪ ਹੈ, ਇਹ ਜਿਹੜੀ ਸਿੱਖਾਂ ਦੀ ਪਹਿਚਾਣ ਹੈ, ਇਹਦੇ ਬਾਰੇ ਅਮਰੀਕਾ ਦੇ ਵਿੱਚ ਇਹ ਜਿਹੜਾ ਬਿੱਲ ਲੈ ਕੇ ਆਂਦਾ ਗਾ ਤੇ ਇਹਦੇ ਲਈ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਸਿੱਖਾਂ ਦੀ ਵੱਖਰੀ ਪਹਿਚਾਣ ਦਾ ਮੁੱਦਾ ਸਾਡੇ ਦੇਸ਼ ਦੇ ਵਿੱਚ ਵੀ ਉੱਠਦਾ ਰਹਿੰਦਾ ਹੈ, ਪਰ ਸਿੱਖ ਇੱਕ ਵੱਖਰੀ ਕੌਮ ਹੈ, ਇਹਦੇ ਲਈ ਅਮਰੀਕਾ ਮਹਿਸੂਸ ਕਰਦਾ ਹੈਗਾ, ਇਹਦੀ ਮੈਂ ਗੱਲ ਬਾਅਦ ਦੇ ਵਿੱਚ ਕਰਦਾ। ਤੇ ਦੋਸਤੋ, ਇੱਕ ਉੱਥੇ ਜਿਹੜਾ ਬਿੱਲ ਹੈ ਹੋਰ ਲੈ ਕੇ ਆਂਦਾ, ਜਿਹੜਾ ਹੇਟ ਕ੍ਰਾਈਮ ਦੇ ਨਾਲ ਹੀ ਸੰਬੰਧਿਤ ਹੈ, ਜਿਹਦੇ 'ਚ ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ ਸੀਗਾ, ਉਹਨੂੰ ਦੋਸਤੋ ਪੁਲਿਸ ਦੇ ਵਿੱਚ ਰਿਪੋਰਟ ਕਰਾਉਣ ਜਾਣਾ ਪੈਂਦਾ ਸੀ। ਪੁਲਿਸ ਕਈ ਵਾਰੀ ਰਿਪੋਰਟ ਦਰਜ ਨਹੀਂ ਸੀ ਕਰਦੀ, ਲੇਕਿਨ ਹੁਣ ਚਾਹੇ ਕਿਸੇ ਦੇ ਘਰੇ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਜਾਂਦੀ ਹੈ, ਉਹਦੇ ਲਈ ਇੱਕ ਹੌਟਲਾਈਨ ਨੰਬਰ, ਫੋਨ ਨੰਬਰ ਜਾਰੀ ਕਰ ਦਿੱਤਾ ਗਿਆ। ਤੁਸੀਂ ਫੋਨ ਤੇ ਜਦੋਂ ਆਪਣੀ ਰਿਪੋਰਟ ਦਿਓਗੇ ਕਿ ਮੇਰੇ ਘਰ ਦੇ ਵਿੱਚ ਜਾਂ ਗੁਰਦੁਆਰਾ ਜਾਂ ਕਿਤੇ ਵੀ ਪਬਲਿਕ ਉਸ ਦੇ ਉੱਪਰ ਪਲੇਸ ਦੇ ਉੱਪਰ ਇਹ ਕੋਈ ਵਾਰਦਾਤ ਹੋ ਗਈ ਆ, ਤਾਂ ਉਹ ਸਿੱਧਾ ਤੁਹਾਡਾ FBI ਕੋਲੇ ਚਲਿਆ ਜਾਊਗਾ ਤੇ ਜਾਂ ਡਿਪਾਰਟਮੈਂਟ ਆਫ ਜਸਟਿਸ, ਉਹਨਾਂ ਕੋਲ ਤੁਹਾਡੇ ਫੋਨ ਦੇ ਉੱਪਰ ਹੀ ਤੁਹਾਡੀ ਜਿਹੜੀ ਰਿਪੋਰਟ ਹੈਗੀ ਉਹ ਦਰਜ ਹੋ ਜਾਏਗੀ ਤੇ ਕਾਰਵਾਈ ਸ਼ੁਰੂ ਹੋ ਜਾਏਗੀ। ਇਹ ਦੋਸਤੋ ਇੱਕ ਹੇਟ ਕ੍ਰਾਈਮ ਹੀ ਮੰਨਿਆ ਜਾਊਗਾ ਤੇ ਜਿਹੜੀ ਤੁਸੀਂ ਟੈਲੀਫੋਨ ਦੇ ਉੱਪਰ ਆਪਣੀ ਰਿਪੋਰਟ ਦਰਜ ਕਰਾ ਦਿੱਤੀ ਆ। ਸੋ ਦੋਸਤੋ, ਜਿਹੜੇ ਇਹ ਬਿੱਲ ਵੀ ਪਾਸ ਹੋ ਗਿਆ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਮਰੀਕਾ ਵਰਗਾ ਦੇਸ਼ ਜਿਹੜੀ ਮਹਾਸ਼ਕਤੀ ਹੈ, ਮਹਾਸ਼ਕਤੀ ਕਹੀ ਨਹੀਂ ਜਾਂਦੀ, ਮਹਾਸ਼ਕਤੀ ਹੈ, ਔਰ ਉਹ ਮਹਾਸ਼ਕਤੀ ਮਹਿਸੂਸ ਕਰਦੀ ਹੈ ਕਿ ਦੁਨੀਆ ਦੇ ਵਿੱਚ ਪੰਜ ਧਰਮ ਨੇ, ਈਸਾਈ ਹੈ, ਯਹੂਦੀ ਨੇ, ਮੁਸਲਮਾਨ, ਹਿੰਦੂ ਤੇ ਸਿੱਖ ਧਰਮ। ਇਹ ਪੰਜੇ ਧਰਮ ਵੱਡੇ ਨੇ। ਬਾਕੀ ਧਰਮਾਂ ਕੋਲੇ ਆਪੋ ਆਪਣੇ ਦੇਸ਼ ਨੇ, ਲੇਕਿਨ ਸਿੱਖਾਂ ਕੋਲੇ ਆਪਣਾ ਕੋਈ ਘਰ ਨਹੀਂ ਹੈਗਾ। ਤੇ ਉਹ ਸਮਝਦੇ ਨੇ, ਮਹਿਸੂਸ ਕਰਦੇ ਨੇ ਅਮਰੀਕਨ ਕਿ ਸਿੱਖਾਂ ਦੀ ਜਿੰਨੀ ਮਤਲਬ ਪ੍ਰਾਪਤੀਆਂ ਨੇ, ਜਿੰਨੀ ਕੰਟਰੀਬਿਊਸ਼ਨ ਸਿੱਖਾਂ ਦੀ ਹੈਗੀ ਹੈ, ਓਨਾ ਇਹਨਾਂ ਨੂੰ ਮਾਣ ਸਤਿਕਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਗ੍ਹਾ ਨਹੀਂ ਮਿਲ ਰਹੀ। ਲੇਕਿਨ ਅਮਰੀਕਾ ਮਹਿਸੂਸ ਕਰਦਾ ਗਾ ਕਿ ਸਿੱਖਾਂ ਨੂੰ ਅਗਰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ ਤਾਂ ਜਿਹੜੀ ਦੁਨੀਆ ਦੇ ਵਿੱਚ ਸਿੱਖਾਂ ਦਾ ਫਲਸਫਾ, ਸਿੱਖਾਂ ਦਾ ਜੋ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈਗਾ, ਉਹਨੂੰ ਲਾਗੂ ਕੀਤਾ ਜਾ ਸਕੇ। ਤੇ ਕਿਉਂਕਿ ਉਹ ਸਮਝਦੇ ਨੇਗੇ ਕਿ ਜਿਹੜੀਆਂ ਜੰਗਾਂ, ਜਿਵੇਂ ਪਰਮਾਣੂ ਜੰਗਾਂ ਹੋਣਾ ਜਾਂ ਹੋਰ ਵੱਡੀਆਂ ਜੰਗਾਂ ਨੂੰ ਰੋਕਣ ਦੇ ਲਈ ਇਹ ਜ਼ਰੂਰੀ ਹੈ ਕਿ ਸਿੱਖਾਂ ਨੂੰ ਉਹਨਾਂ ਦਾ ਮਾਣ ਸਤਿਕਾਰ ਦੇ ਕੇ ਇਹਨਾਂ ਨੂੰ ਵੱਡਾ ਕੀਤਾ ਜਾਵੇ। ਇਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਵਾਰੀ-ਵਾਰੀ ਨਾਲ, ਜਿਵੇਂ ਹੁਣ ਸਿੱਖਾਂ ਦੇ ਪਿੱਛੇ ਮੈਂ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਵੀ ਸੀਗਾ, ਸਾਡੇ ਇੱਕ ਬੱਚੇ ਨੇ ਉੱਥੇ ਇੱਕ ਪਾਸ ਕਰਵਾਇਆ ਕਿ ਸਕੂਲਾਂ ਦੇ ਵਿੱਚ ਸਿੱਖਾਂ ਦਾ ਇਤਿਹਾਸ ਪੜ੍ਹਾਉਣਾ ਕੰਪਲਸਰੀ ਕਰ ਦਿੱਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਦੋਸਤੋ, ਇਹ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਅਸੀਂ ਸਾਡੇ ਦੇਸ਼ ਤੇ ਪੰਜਾਬ ਦੇ ਵਿੱਚ ਵੀ ਨਹੀਂ ਕਰਵਾ ਸਕੇ, ਜਿਹੜੀਆਂ ਉੱਥੇ ਸਾਡੇ ਸਿੱਖਾਂ ਲਈ ਸਿੱਖ ਮਤਲਬ ਪ੍ਰਾਪਤੀਆਂ ਕਰ ਰਹੇ ਨੇ ਤੇ ਅਮਰੀਕਾ ਉਹਨਾਂ ਨੂੰ ਪਾਸ ਕਰ ਰਿਹਾ ਹੈਗਾ ਅਮਰੀਕਾ ਉਹਨਾਂ ਨੂੰ। ਇਹਦੇ ਲਈ ਅਸੀਂ ਵਾਸ਼ਿੰਗਟਨ ਦੇ ਤੇ ਅਮਰੀਕਾ ਦੇ ਸਾਰੇ ਲੋਕਾਂ ਨੂੰ, ਸਿੱਖਾਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ 5 ਲੱਖ ਤੋਂ ਉੱਪਰ ਉੱਥੇ ਸਿੱਖ ਨੇ ਜਿਹੜੇ ਰਹਿੰਦੇ ਨੇਗੇ ਤੇ ਉਹਨਾਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਤੇ ਦੁਨੀਆ ਤੇ ਰਹਿੰਦੇ ਸਾਰੇ ਗਲੋਬਲ ਦੇ ਉੱਪਰ ਜਿੰਨੇ ਸਿੱਖ ਰਹਿੰਦੇ ਨੇ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਬਾਕੀ ਅਮਰੀਕਾ ਦਾ ਮਤਲਬ ਧੰਨਵਾਦ ਕਰਦੇ ਹਾਂ ਔਰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜਿਹੜਾ ਸਿੱਖਾਂ ਦਾ ਮਾਣ ਉੱਚਾ ਕਰ ਰਹੇ ਹੋ, ਵਧਾ ਰਹੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ, ਚਾਹੇ ਕਿਸੇ ਹੋਰ ਚੈਨਲ ਤੇ ਜਾਂ ਕਿਤੋਂ ਹੋਰ ਵੀ ਮਤਲਬ ਆਉਂਦੀਆਂ ਹੋਣ, ਪਰ ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਉਹਨਾਂ ਦੇ ਜਿਹੜੇ ਗਾਹਾਂ ਅੱਗੇ ਮਤਲਬ ਤੁਹਾਡੇ ਉਹ ਪੜ੍ਹ ਲੈਂਦੇ ਨੇ। ਹੁਣ ਅੱਜ ਵਾਰੀ ਹੈ ਦੋਸਤੋ, ਜਿਹੜੇ ਸਾਡੇ ਵੀਰਾਂ ਨੇ ਸਾਡਾ ਫੋਲੋਅਰ ਨੇ ਸਾਡੇ, ਉਹਨਾਂ ਦਾ ਮੈਂ ਧੰਨਵਾਦ ਕਰਾਂਗਾ, ਜਿਹਦੇ ਚ ਚਰਨਜੀਤ ਸਿੰਘ ਬ੍ਰਹਮਾ, ਇਹ ਵੀ ਸਾਡੇ ਫੋਲੋਅਰ ਨੇ, ਕਰਨੈਲ ਸਿੰਘ ਤੇ ਨਛੱਤਰ ਸਿੰਘ ਔਰ ਨਿਸ਼ਾਨ ਧਾਲੀਵਾਲ, ਇਹ ਸਾਡੇ ਚੈਨਲ ਨੂੰ ਫੋਲੋਅਰ ਨੇ ਸਾਡੇ ਤੇ ਇਹ ਕਮੈਂਟ ਵੀ ਕਰਦੇ ਨੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਚਰਨਜੀਤ ਸਿੰਘ ਬ੍ਰਹਮਾ ਜੀ, ਕਰਨੈਲ ਸਿੰਘ ਜੀ, ਨਛੱਤਰ ਸਿੰਘ ਜੀ ਤੇ ਨਿਸ਼ਾਨ ਧਾਲੀਵਾਲ ਜੀ, ਤੁਹਾਡਾ ਧੰਨਵਾਦ ਹੈ। ਤੇ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਤੁਹਾਡਾ ਵੀ ਨਾਮ ਲੈ ਕੇ ਧੰਨਵਾਦ ਕੀਤਾ ਜਾ ਸਕੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।